ਜੀ ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਧੁੰਦ ਅੱਜ ਕਾਫੀ ਪਈ ਹੈ। ਆ ਗਏ ਦੁਕਾਨ ਤੇ। ਮੈਂ ਵੀ ਰਾਤੀ ਬੋਰਡ ਦਿਖਿਆ ਨਹੀਂ, ਹੁਣ ਬੋਰਡ ਕਰੋ ਚੈੱਕ।
ਤਿੰਨ ਦਿਨ ਹੋ ਗਏ।
ਲੈ ਵੀ ਆਪਾਂ ਡਿਆ ਰੋਡ ਤੇ ਆ ਘਾਹ ਜਿਹਾ ਲੈ ਲਿਆ ਥੋੜਾ ਜਿਹਾ, ਇਹ ਅਰਸੇ ਲੈਣ ਆਏ ਇੱਕ ਦੋ ਦੁਕਾਨ ਦੀ ਡੈਕੋਰੇਸ਼ਨ ਵਾਸਤੇ ਕਹਿੰਦਾ ਚਾਹੀਦੇ। ਆਪਾਂ ਤੇ ਗਾਂਧੀ ਚੌਂਕ ਆ ਲੱਕੀ ਹੁਣ ਆਏ ਆ ਲੱਕੜ ਮੰਡੀ, ਤੇ ਮੇਰਾ ਇਰਾਦਾ ਕਿ ਚਲੋ ਇੱਥੋਂ ਰੈਕ ਲੈ ਚੱਲਦੇ ਹਾਂ, ਬੰਨੇ ਦਿੱਤੇ ਸੀ। ਇਹ ਕਿੱਥੇ ਹੋਣੀ ਕੰਮ? ਚਲੋ ਵੀ ਚਲੋ, ਉੱਪਰ ਉੱਪਰ ਜੇ ਰੈਕ ਰੈਕ ਉੱਪਰ ਉਹ ਸਰ ਆਹ ਰੈਕ ਆਪਣੇ ਲੈ ਕੇ ਰਾਤੇ ਲੱਦਣ ਦੇ ਰੈਕ। ਪਹੁੰਚ ਜਾਣੇ ਆ ਘਰ ਥੋੜੇ ਟਾਈਮ 'ਚ। ਆਪਾਂ ਖਲੋਤੇ ਸਬਜ਼ੀ ਮੰਡੀ। ਲੈ ਵੀ ਘਰੇ ਆਇਆ ਸੀ ਮੈਂ, ਤੇ ਕਿਰਨ ਦੀ ਸਿਹਤ ਨਹੀਂ ਠੀਕ, ਬੁਖਾਰ ਹੋਇਆ, ਨਾਲੇ ਨਾਲੇ ਦਵਾਈ ਲੈਣ ਗਏ ਸੀ। ਆਉਂਦੇ ਮੈਂ ਕਿਹਾ ਜੂਸ ਪੀ ਲੈਂਦੇ ਹਾਂ। ਕਿੱਦਾਂ ਫਰੂਟ ਦੀ ਦੁਕਾਨ ਸਜਾਈ ਜਾਵੇ, ਹੈ ਕਿ ਨਹੀਂ ਹੈ? ਲੈ ਵੀ ਰੈਕ ਤੇ ਕਰਤੇ ਆ ਫਿੱਟ ਆ, ਕਰੋ ਚੈੱਕ। ਤੇ ਇੱਧਰ ਲਾਦਾ ਕਾਊਂਟਰ ਆ, ਅਜੇ ਲਾਈਟਾਂ ਲੂਟਾਂ ਵੀਰ ਨੇ ਲਾਉਣੀਆਂ ਅਜੇ ਕਰਕੇ ਨਹੀਂ ਗਿਆ ਕੱਲ ਦਾ। ਇਹਨੂੰ ਪੱਲਾ ਚਲਾ ਦੇਣਾ ਇੱਧਰਲੀ ਸਾਈਡ ਤੇ। ਬਾਕੀ ਆ ਵੀ ਕਰਤਾ, ਤਾਂ ਸ਼ੀਸ਼ਾ ਅਜੇ ਆਇਆ ਨਹੀਂ ਅੱਜ, ਇਹਨੂੰ ਲੱਗੇ ਹੁਣ ਪੇਂਟ ਕਰਨ। ਲੈ ਵੀ ਦੁਕਾਨ 'ਚ ਲਾਈਟਾਂ ਸ਼ਾਈਟਾਂ ਲਾ ਗਏ ਆ ਵੀਰ, ਪਰ ਅਜੇ ਫਿਰ ਵੀ ਕੰਮ ਅੱਧ ਅਧੂਰਾ ਰਹਿ ਗਿਆ। ਰੈਕ ਰੂਕ ਵੀ ਫਿੱਟ ਕਰਤੇ ਆ, ਕਾਊਂਟਰ ਦਾ ਦਰਵਾਜ਼ਾ ਦਰਵਾਜ਼ਾ ਫਿੱਟ ਹੋਣ ਵਾਲਾ, ਤੇ ਉੱਪਰ ਤੇ ਲਾਈਟਾਂ ਫਿੱਟ ਕਰ ਗਏ ਵੀਰ, ਆ ਵੀ ਕਰ ਗਏ, ਪਰ ਜਗਾਈਆਂ ਨਹੀਂ ਅਜੇ ਫਿਲਹਾਲ। ਖਲਾਰਾ ਖੁਲਾਰਾ ਪਾ ਕੇ ਵੀ ਵੀਰ ਚਲ ਗਏ ਆ। ਉੱਤੇ ਦੋ ਬਲਬ ਫਿੱਟ ਕਰਤੇ, ਝੂਮਰ ਲਾਤਾ ਛੋਟਾ ਜਿਹਾ ਲੈਂਪ ਜਿਹਾ ਡੈਕੋਰੇਸ਼ਨ ਵਾਸਤੇ। ਚਲੋ ਬਾਕੀ ਮਹਾਰਾਜ ਕਿਰਪਾ ਕਰੇ। ਆ ਗੱਦੀ ਲੱਗੀ, ਇਹਦੇ ਉੱਤੇ ਘਾਹ ਜਿਹਾ ਲੱਗ ਜਾਣਾ, ਇੱਥੇ ਮਹਾਰਾਜ ਦੀ ਫੋਟੋ ਲਾ ਦਾਂਗੇ ਕੱਲ੍ਹ ਆਪਾਂ। ਕੱਲ੍ਹ ਕਿਸੇ ਨੇ ਵੀ ਨਹੀਂ ਆਉਣਾ, ਕੱਲ੍ਹ ਮਿਸਤਰੀ ਸਾਰੇ ਆਂਦੇ ਛੁੱਟੀ ਕਰਨੀ, ਐਤਵਾਰ ਬੰਦ। ਆਪਾਂ ਆ ਜਾਂਗੇ, ਥੋੜ੍ਹਾ ਛੋਟਾ ਮੋਟਾ ਕੰਮ ਕਰ ਦਾਂਗੇ, ਮੈਟ ਮੂਟ ਵਿਛਾ ਦਾਂਗੇ ਕੱਲ੍ਹ ਨੂੰ, ਕਿਰਨ ਨੂੰ ਨਾਲ ਲੈ ਆਵਾਂਗੇ। ਚਲੋ ਥੋੜ੍ਹਾ ਬਹੁਤ ਕੰਮ ਕਰ ਲਾਂਗੇ ਆਪਾਂ ਸੈੱਟ ਆਪੇ ਹੀ। ਤੇ ਬਾਹਰ ਅੱਗ ਲਾਈ, ਧੂੰਆਂ ਧੂੰਆਂ, ਧੁੰਦ ਕਰੋ ਚੈੱਕ ਕਿੰਨੀ ਧੁੰਦ ਅੱਜ, ਧੁੰਦ ਹੀ ਬਹੁਤ ਪਈ ਅੱਜ ਤੇ, ਬਹਿ ਜਾ ਬਹਿ ਜਾ ਹੋ ਗਈ ਆ। ਡਾਟ ਨੂੰ ਆਪਾਂ ਮਾਰਤਾ, ਉਹ ਟੱਚ ਵੁੱਡ ਮਾਰਤਾ। ਮੈਂ ਕਿਹਾ ਥੋੜ੍ਹਾ ਜਿਹਾ ਸ਼ੀਸ਼ਾ ਫਿਕਸ ਕਰਨਾ, ਕੱਲ੍ਹ ਤੱਕ ਸੁੱਕ ਜਾਏਗਾ। ਸ਼ੀਸ਼ਾ ਵੀ ਆਰਡਰ ਕਰਤਾ ਇਹਦਾ, ਕੱਲ੍ਹ ਸੁੱਕ ਜਾਣਾ। ਚੱਲੀਏ, ਚਲੋ ਫਿਰ ਮਿਲਦੇ ਹਾਂ ਤੁਹਾਨੂੰ ਘਰ ਜਾ ਕੇ। ਧੁੰਦ ਕਰੋ ਚੈੱਕ ਵੀ ਕਿੰਨੀ ਧੁੰਦ ਪੈ ਗਈ, ਓਏ ਹੋਏ ਹੋਏ। ਟਾਈਮ ਹੋ ਗਿਆ ਦਸ ਵਜੇ ਦਾ।
ਧੁੰਦ 'ਚ ਲੱਭਣ ਕੁਛ ਨਹੀਂ ਡਿਆ, ਸਵੇਰ ਦੀ ਧੁੰਦ ਅੱਜ ਲੱਥੀ ਨਹੀਂ ਗੀ। ਥੋੜੀ ਜਿਹੀ ਲੱਥੀ ਤਿੰਨ ਕੁ ਵਜੇ, ਮੁੜ ਕੇ ਫਿਰ ਚੁੱਪ ਪੈ ਗਈ। ਮਿਲਦੇ ਆਂ ਘਰ ਜਾ ਕੇ ਤੁਹਾਨੂੰ। ਕਿੰਨੀ ਧੁੰਦ ਬਾਹਰ। ਲਓ ਦੁੱਧ। ਹੱਥ ਵੇਖ ਕੀ ਹਾਲ ਬਣਿਆ ਮੇਰੇ ਹੱਥਾਂ ਦਾ। ਹਾਂਜੀ ਹਾਂਜੀ ਜਨਾਬ, ਠੀਕ ਠਾਕ? ਕੀ ਕਰਦੇ ਕੀ ਕਰਦੇ ਸੀ ਚੋਨੇ? ਆ ਰੱਸੀ ਲਿਆਂਦੀ ਕੋਠੇ ਤੇ ਬੰਨਣ ਵਾਸਤੇ, ਕੱਪੜੇ ਸੁੱਕਣੇ ਪਾਉਣ ਵਾਸਤੇ। ਉੱਤੇ ਨਾ ਤਾਰਾਂ ਬੰਨੀਆਂ, ਤਾਰਾਂ ਘੰਟੇ ਐਂਗਲ ਬੰਨੇ ਆ ਤੇ ਉਹਨੂੰ ਲਾਉਣ ਵਾਸਤੇ ਉਦੋਂ ਦੀ ਤਾਰ ਨਹੀਂ ਲਿਆਂਦੀ। ਅੱਜ ਗਏ ਸੀ ਦੁਕਾਨ ਦੀ ਡੈਕੋਰੇਸ਼ਨ ਵਾਸਤੇ ਲੈਣ ਵਾਸਤੇ ਰੱਸੀ, ਤੇ ਮੈਂ ਕਿਹਾ ਚੱਲ ਇਹ ਵੀ ਲੈ ਚੱਲਦੇ ਆ। ਹਾਂਜੀ ਸਾਹਿਬ ਜੀ, ਕੀ ਵੇਖਣ ਦੇ ਸੀ? ਕੀ ਕੀ ਵੇਂਦੇ ਸੀ? ਲਓ ਜੀ, ਬਾਹਰ ਇੰਨੀ ਧੁੰਦ ਪਈ ਹੈ ਨਾ, ਪੁੱਛੋ ਕੋ ਨਾ। ਪਹੁੰਚ ਗਏ ਆਪਾਂ ਘਰ, ਰੋਟੀ ਪਾਣੀ ਛਕੀ ਹੈ। ਕੀ ਹੈ ਨਾ ਵਾ, ਰੋਟੀ ਖਾ ਲਈ ਆ? ਹੈਂ, ਰੋਟੀ ਖਾ ਲਈ ਬਾਊ ਨੇ। ਹਮ। ਬੁਖਾਰ ਦੀ ਦਵਾਈ ਲੈਂਦੇ ਦੁਪਹਿਰੇ ਅੱਜ। ਮਿੱਤਰੋ, ਠੀਕ ਜੇ? ਚਲੋ, ਠੰਡ ਠੰਡ ਬੜੀ, ਖਿਆਲ ਰੱਖੋ ਆਪਣਾ। ਬਾਹਰ ਧੁੰਦ ਇੰਨੀ ਪਈ ਆ, ਬੰਦੇ ਨੂੰ ਬੰਦਾ ਨਹੀਂ ਲੱਭਣ ਡਿਆ। ਕਿਉਂ ਫਤਿਹ? ਕਿ ਬੰਦੇ ਨੂੰ ਬੰਦਾ ਨਹੀਂ ਲੱਭਣ ਡਿਆ। ਆਹੋ, ਦੁਕਾਨ ਤੇ ਬੜਾ ਵਧੀਆ ਕਹਿੰਦਾ ਉਹਨੇ ਕਰਤਾ, ਡੈਕੋਰੇਸ਼ਨ ਜੀ ਕਰਤੀ ਹੈ ਨਾ, ਲੈਂਪ ਲੰਪ ਜਿਹੇ ਲਾ ਦੇ। ਕੱਲ ਨੂੰ ਆਪਾਂ ਮੈਟ ਵਿਛਾ ਕੇ ਆਵਾਂਗੇ, ਚੱਲਾਂਗੇ। ਚੰਗਾ, ਚੱਲਾਂਗੇ ਆਪਾਂ, ਛਾਈ ਚੱਲਾਂਗੇ। ਆਹੋ, ਤੇ ਦਿਹਾੜੀ ਡੰਗ ਚ ਆਪਾਂ ਓਪਨਿੰਗ ਕਰਦੇ ਨਹੀਂ ਹੁਣ ਕੇ ਬਸ ਕੇ ਸਮਾਨ ਕਾਊਂਟਰ ਤੇ ਮੇਰੇ ਪੁੱਤ ਨੇ ਬਹਿਣਾ ਵਾ ਕਿ ਕਾਊਂਟਰ ਤੇ ਕਹਿੰਦੇ ਬਣਾ ਫਤਿਹ ਸਿੰਘ ਨੇ ਬਹਿਣਾ ਕਾਊਂਟਰ। ਸ਼ੀਸ਼ਾ ਲੈਣ ਆਏ ਸੀ, ਕਟਾਤਾ ਸ਼ੀਸ਼ਾ, ਲੱਦਣ ਲੱਗੇ ਨੇ। ਅੱਠ ਉਹਨਾਂ ਦਾ ਕਟਾ ਲਿਆ ਵੱਡਾ ਤੇ ਬਾਕੀ ਦੋ ਛੇ ਦੇ ਕਰਾ ਲਏ। ਸ਼ੀਸ਼ਾ ਲੱਦ ਲਿਆ ਮਗਰ, ਚੱਲ ਪਏ ਬਸ ਦੁਕਾਨ ਤੇ ਸ਼ੀਸ਼ਾ ਲਾ ਦਈਏ। ਵੀਰ ਹੋਣੀ ਨਾਲ ਨਿੱਕੇ ਹੱਥ 'ਚ ਸ਼ੀਸ਼ਾ ਵੀ ਆ ਗਿਆ, ਬੋਰਡ ਵੀ ਆ ਗਿਆ ਬਣ ਕੇ। ਜਗਣ ਡਿਆ। ਹੂੰ, ਬੰਦ ਕਰੋ। ਠੀਕ, ਚਲੋ। ਬੋਰਡ ਵੀਰ ਫਿੱਟ ਕਰਨ ਡਿਆ। ਸ਼ੀਸ਼ੇ ਲੱਗੇ ਹੁਣ ਫਿੱਟ ਕਰਨ, ਸ਼ੀਸ਼ੇ ਪਹੁੰਚ ਗਏ ਇੱਥੇ। ਲੱਕੀ ਨੂੰ ਲਿਆਂਦਾ ਮਸਾਂ ਹੀ। ਲੈ ਵੀ ਚਾਹ ਦੇਣਾ ਹੈ ਉੱਤੇ, ਡੈਡੀ ਨੂੰ ਲੱਗੇ। ਕਿੱਧਰ ਲੱਗੇ? ਹਾਂਜੀ, ਸਤਿ ਸ਼੍ਰੀ ਅਕਾਲ ਡੈਡੀ ਜੀ, ਕੀ ਹਾਲ ਨੇ? ਛਿੱਲਣਾ ਵੀ ਜ਼ਰੂਰੀ ਹੈ ਇਹਨਾਂ ਨੂੰ?
ਨਹੀਂ ਆ ਫਿਰ ਇਹਦੇ ਸੁੱਕਣਾ। ਸਤਿ ਸ਼੍ਰੀ ਅਕਾਲ ਬੇਟਾ, ਹੋਰ ਠੀਕ ਠਾਕ?
ਮੈਂ ਵੇਖ ਕੇ ਮੈਂ ਕਿਹਾ ਦੁਕਾਨ ਖੁੱਲੀ ਹੋਊ, ਵੇਖ ਕੇ ਆਉਂਦੇ ਆ, ਵਧਾਈ ਵਧੂਈ ਦੇ ਕੇ ਆਉਂਦੇ ਆ ਤੇ ਉੱਥੇ ਲੱਗਾ ਸੀ।
ਨਹੀਂ ਨਹੀਂ, ਉਹ ਦੁਕਾਨ। ਹਾਂਜੀ, ਨਹੀਂ, ਉਹ ਸ਼ੀਸ਼ਾ ਜਿਹਾ ਲੈਣ ਗਏ ਸੀ, ਹੁਣੇ ਆਏ ਆ ਜੀ।
ਫਤਿਹ ਦਾ ਤੇ ਮੈਂ ਗਾਣਾ ਆਹੋ, ਫਿਰ ਤੁਸੀਂ ਚੱਲ ਗਏ ਹੋਣੇ। ਚੱਲ ਜਿੰਦੇ ਰਹੋ, ਚਲੋ ਭਲਾ ਕਰੇ।
ਸ਼ੀਸ਼ਾ ਸ਼ੀਸ਼ਾ ਲੈਣ ਚੱਲ ਚੱਲ ਗਏ ਸੀ ਤੇ ਮੈਂ ਕਿਹਾ ਚੱਲ ਫਿਰ ਮੈਂ ਵੇਖਦਾ ਵਾਂ। ਹਾਂ, ਤੇ ਮੂਲੀਆਂ ਜਿਹੀਆਂ ਲੱਗਣ ਡਈਆਂ ਆ ਜਾਣੀਆਂ ਹੈ ਕਿ ਨਾ?
ਇਹ ਆ ਥੱਲੇ ਜੜ੍ਹਾਂ 'ਚ।
ਆਹੋ, ਇਹ ਇਹ ਤੇ ਗੱਲ।
ਇਹ ਇਹ ਕਹਿੰਦੇ ਦੋਹਰੇ ਉੱਗ ਪੈਂਦੀਆਂ ਉਦਾਂ। ਮੈਂ ਤੇ ਆਖਿਆ ਸੀ ਅਸੀਂ ਕਿਹੜੀਆਂ ਇੱਥੇ ਬੀਜਣੀਆਂ, ਤਾਂ ਪਾਉਣੀਆਂ ਤੇ ਹਲਦੀ ਸਾਰੀ।
ਹਲਦੀ ਹਲਦੀ ਅੱਗੇ ਨਾ ਸਵੇਰ ਆ ਵੀ ਉਹੋ ਹੀ ਆ।
ਹੈਂ?
ਆ ਵੀ
ਅੱਛਾ ਅੱਛਾ।
ਆ ਵੀ ਪਿਆਓਗੇ ਫਿਰ ਇਹਨੂੰ ਵੀ।
ਇਹ ਧੋਣੀ ਆ ਕਿ ਇਹ ਵੀ ਧੋਣੀ ਆ? ਇਹ ਵੀ ਹਲਦੀ ਆ ਕਿ?
ਆਹੋ, ਦੀਪੂ ਵੀ ਆਇਆ ਕੱਲ, ਡਿਆ ਸੀ ਚੀਰ ਪਾੜ ਜੇ ਕਰਨ, ਮੁੜ ਕੇ ਉਹ ਵੀ ਚੱਲ ਗਿਆ।
ਪਰਸੋਂ ਕੀਤੀ ਆ ਉਹ, ਅੱਜ ਮੈਂ ਕੀਤੀ ਆ।
ਅੱਛਾ,
ਹਮ, ਨਾਲ ਵੱਡੇ ਵੱਡੇ ਢੇਲੇ ਜੇ ਫਿਰ ਸੁੱਕਣ ਤੇ ਬਹੁਤ ਟਾਈਮ ਲੱਗਣਾ ਆ ਵੀ ਏਦਾਂ ਬੜਾ ਟਾਈਮ ਅਜੇ ਤੇ ਪਤਾ ਨਹੀਂ ਮਹੀਨਾ ਲੰਘ ਜਾਣਾ ਕਿ ਡੇਢ ਸੁਕਾਉਂਦੇ ਆ।
ਕੋਈ ਨਹੀਂ, ਕੋਈ ਨਹੀਂ,
ਧੁੱਪਾਂ ਲੱਗਣ ਡੈ ਪਈਆਂ ਫਿਰ ਤੇ ਝੱਟ।
ਆ ਸੁੱਕ ਜਾਣਾ ਫਿਰ ਤੇ।
ਤੁਹਾਡੇ ਤੇ ਵਾਹਵਾ ਧੁੱਪ ਆਉਂਦੀ ਆ।
ਪਾਣੀ ਨੀ ਕੋਈ।
ਹੂੰ।
ਹਨਾ, ਸਾਡੇ ਉੱਥੇ ਜਗ੍ਹਾ ਥੋੜੀ ਆ ਨਾ।
ਆਹ ਜਗ੍ਹਾ ਘੱਟ ਆ, ਚਲੋ ਕੋਈ ਗੱਲ ਨਹੀਂ।
ਹਾਂਜੀ, ਹੁਣ ਮੈਂ ਤੇ ਹਰਫਤਿਹ ਚੱਲੇ ਆ ਦੁਕਾਨ ਤੇ। ਇਹ ਸਾਨੂੰ ਲੈਣ ਆਏ ਨੇ, ਨਾਲੇ ਚਾਹ ਲੈਣ ਆਏ ਸੀਗੇ। ਉਹ ਦੇਖੋ ਨੀ, ਜਾਣਾ ਸੀ ਤੁਸੀਂ ਦੁਕਾਨ ਤੇ? ਆਏ ਬੱਬਾ, ਊ ਊ ਕਰੀ ਜਾਣਾ ਸੋਹਣੀ ਨੇ। ਕਿੱਥੇ ਚੱਲੇ ਆ?
ਸ਼ੀਸ਼ੇ ਲਾਤੇ ਲੱਗੇ ਲਾਉਣ ਡਏ ਆ। ਹਾਂਜੀ ਹਰਫਤਿਹ ਜੀ, ਦੇਖੋ ਦੁਕਾਨ ਠੀਕ ਬਣੀ ਆ। ਰੈਕ ਲੈਂਦੇ ਕਹਿੰਦੇ ਕੱਲ ਆ। ਠੀਕ ਆ, ਆ ਇਹਨਾਂ ਮੈਚ ਹੋਣਾ ਗੋਲਡ ਨਾਲ, ਗੋਲਡ ਰੰਗ ਗੋਲਡ ਮੈਚ।
ਇਹ ਵੱਖਰਾ ਜਿਹਾ ਲੱਗਣ ਡਿਆ ਕੰਧਾਂ ਤਾਂ ਉਦਾਂ ਦਾ ਬ- ਇਹਨਾਂ ਨੂੰ ਵਾਈਟ ਹੀ ਕਰਾਉਣਾ ਚਾਹੀਦਾ ਸੀ, ਵਾਈਟ।
ਆ ਇੱਕ ਝੂਮਰ ਜਿਹਾ ਲਾਤਾ ਉੱਤੇ ਰੱਸੇ ਜਿਹੇ ਨਾਲ ਕਰਾਇਆ। ਠੀਕ ਆ, ਰੱਸੇ ਰੁੱਸੇ ਜਿਹੇ ਲਵਾਏ। ਅਜੇ ਉਹਨਾਂ ਕਰਨੇ ਰੱਸੇ ਰੁੱਸੇ ਸੈੱਟ ਜੇ ਮਾੜੇ ਮੋਟੇ ਜੇ। ਗੰਦ ਬੜਾ ਪਿਆ ਵਾ, ਸਫਾਈ ਹੁਣ ਕਰਨੀ ਪੈਣੀ ਤੁਹਾਨੂੰ ਹੁਣ। ਕਰੋ ਚਾਹ ਪੀਓ ਤੇ ਸਫਾਈ ਕਰੋ ਹੁਣ।
ਇਹ ਡਏ ਨੇ ਸ਼ੀਸ਼ਾ ਲਾਉਣ, ਦੋ ਵੀਰ ਲੱਗੇ ਨੇ ਨਾਲ।
ਦੇਖੀ ਦੇਖਿਓ ਪਰਾਂ ਜਾਣਾ ਜੀ।
ਲਾਈਟਾਂ ਬਹੁਤ ਸੋਹਣੀਆਂ ਲੱਗੀਆਂ ਮੈਨੂੰ, ਬਹੁਤ ਜ਼ਿਆਦਾ ਪਸੰਦ ਆਈਆਂ। ਇੱਧਰ ਰੈਕ ਵੀ ਬਹੁਤ ਪਿਆਰੇ ਬਣੇ। ਹਰ ਫਤਿਹ ਮੇਰੇ।
ਲੈ ਵੀ ਕਿਰਨ ਨੇ ਮਾਰਤਾ ਝਾੜੂ, ਉਹ ਲਾਤਾ ਕੂੜਾ ਕੜਾ ਸਾਈਡ ਤੇ। ਹਾਂਜੀ, ਥੱਕ ਗਏ ਜੀ ਝਾੜੂ ਝੂੜੂ ਫੇਰ ਕੇ? ਤੇ ਆਪਾਂ ਦੋਵੇਂ ਜਾਣੇ ਬਾਹਰ ਘੁੰਮ ਕੇ ਆਏ ਆਂ। ਨਹੀਂ, ਆਪਾਂ ਬਾਹਰ ਘੁੰਮ ਕੇ ਆਏ ਸੀ ਦੋਵੇਂ ਦੋਵੇਂ ਜਾਣੇ, ਆਪਾਂ ਬਾਹਰ ਘੁੰਮ ਕੇ ਆਏ ਸੀ।
ਪਰ ਜੇ ਉਹ ਹੁੰਦੇ ਨਾ ਦੂਜੇ, ਉਹ ਵੀ ਵਾਈਟ ਹੁੰਦੇ ਨਾ ਬੜੇ ਸੋਹਣੇ ਸੋਹਣੇ ਬੜੇ ਲੱਗਣੇ ਤੇ ਮੈਨੂੰ ਪੁੱਛ ਤੇ ਲੈਂਦੇ ਹਾਂ।
ਹਾਂਜੀ, ਹੁਣ ਤੁਸੀਂ ਨੁਕਸ ਬਿੱਲੀਆਂ ਕੱਢੀ ਜਾਓ ਆਣ ਕੇ। ਆ ਆ ਰੈਕ ਉਹ ਯਾਰ, ਰੈਕ ਗੋਲਡਨ ਮੈਂ ਕਰਾਏ, ਮੈਂ ਕਿਹਾ ਆ ਗੋਲਡਨ ਨਾਲ ਗੋਲਡ ਮੈਚ ਕਰ ਜੂਗਾ ਵਧੀਆ ਸਗੋਂ।
ਪਰ ਨਹੀਂ, ਉਹਦੇ ਨਾਲ ਦੇ ਇੱਕੋ ਜਿਹੇ ਸੋਹਣੇ ਲੱਗਦੇ।
ਇੱਧਰ ਇਹ ਤੇ ਗੱਲ ਹੁਣ ਤੁਹਾਡੀ ਸਹੀ ਹੈ, ਚਲੋ ਕੋਈ ਗੱਲ ਨਹੀਂ, ਹੁਣ ਗਲਤੀ ਹੋ ਗਈ, ਮੈਨੂੰ ਮਾਫੀ ਦੇ ਦਿਓ। ਨਹੀਂ, ਮੈਨੂੰ ਮਾਫੀ ਦੇ ਦਿਓ ਹੁਣ, ਜਿਹੜੇ ਲੱਗ ਗਏ ਤੇ ਲੱਗ ਗਏ।
ਤੇ ਇੱਧਰ ਆਪਾਂ ਰੈਕ ਬਣਾ ਤੇ ਇੱਧਰ ਆਪਾਂ ਵੱਖਰਾ ਸੈਕਸ਼ਨ ਕਰ ਦੇਣਾ।
ਠੇ ਪਿਓ ਪੁੱਤ ਲੈ ਮੰਮੀ ਡੈਡੀ ਵੀ ਆ ਗਏ।
ਸਲਾਹ ਮਸ਼ਵਰਾ ਚੱਲਣ ਡਿਆ ਸਾਡਾ।
ਤੇ ਆਏ ਗਏ। ਮੈਂ ਝਾੜੂ ਚੰਗੀ ਰੀਝ ਨਾਲ ਫੇਰਿਆ। ਮੈਟ ਲੱਗੇ ਆਪਾਂ ਦੋਵੇਂ ਵਿਛਾਉਣ ਮੈਟ ਉਹ ਥੱਲੇ। ਮੈਂ ਸਗੋਂ ਇਹਨਾਂ ਨੂੰ ਕਹਿਣ ਡਈ, ਉਹ ਡੈਡੀ ਹੁਣੀ ਆਏ ਵੀ ਬਾਲਟੀ ਮੰਗਾ ਲੈਣੀ ਸੀ ਘਰੋਂ ਲੱਲਾ।
ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ।
ਤੁਹਾਨੂੰ
ਅਜੇ ਅਸੀਂ ਕਹਿ ਨੀ ਡਏ, ਬਾਲਟੀ ਨੀ ਲਿਆਂਦੀ। ਪੋਚਾ ਲਾਉਣ ਲੱਗੀ ਸੀ ਨਾ ਮੈਂ ਤੇ ਮੈਟ ਜਿਹਾ ਵਿਛਾਉਣ, ਉਹ ਵੀ ਥੱਲੇ ਤੀਲੇ ਤੂਲੇ ਜਿਹੇ
ਸਾਫ ਨਹੀਂ ਵੀ ਕਰਨ ਲਾਉਣਾ।
ਕੌਣ ਕੌਣ ਆਇਆ
ਜੰਮੇ, ਚੰਗੀ ਤਰ੍ਹਾਂ ਕੱਢਣੇ ਪੈਣੇ।
ਨਹੀਂ ਉਂਝ ਹੀ ਮੈਂ ਕਹਿੰਦਾ ਰਹਿਣ ਤੇ ਸੁੱਕਾ ਸਗੋਂ ਗਿੱਲਾ ਨਾ ਕਰੋ, ਏਦਾਂ ਹੀ ਮੈਟ ਵਿਛਾਇਓ ਸੁੱਕੇ ਤੇ।
ਸੁੱਕਾ ਸੁੱਕਾ ਜਿਵੇਂ ਪੋਚਾ ਸੁੱਕਾ ਸੁੱਕਾ ਜਿਹਾ ਲੱਗ ਜਾਂਦਾ,
ਸੁੱਕਾ ਸੁੱਕਾ ਨਹੀਂ ਲੱਗਦਾ, ਜ਼ਿਆਦਾ
ਨਹੀਂ, ਥੱਲੇ
ਜ਼ਿਆਦਾ ਗਿੱਲਾ ਨੀ।
ਗਿੱਲਾ ਨਾ ਕਰ।
ਮੈਟ ਕੀ ਕਰਨ ਨੂੰ ਵਿਛਾਉਣਾ?
ਬਾਹਰ? ਬੋਰਡ ਬੋਰਡ ਠੀਕ ਲੱਗੇ ਜੀ, ਬੋਰਡ ਵੇਖ ਲਓ।
ਆਹ ਸ਼ੀਸ਼ੇ ਡੈਡੀ ਜੀ, ਸ਼ੀਸ਼ੇ ਹੁਣ ਲਾਏ ਇਹਨਾਂ ਨੇ ਹੁਣੇ।
ਹਾਂ, ਕਹਿੰਦਾ ਬੜਾ ਵਧੀਆ ਲੱਗਾ।
ਮੰਮੀ ਲਾਈਟਾਂ ਵੇ,
ਵਧਾਈਆਂ ਹੋਣ ਲੱਖ ਲੱਖ ਕਰੋੜ ਕਰੋੜ ਕਰੋੜ।
ਮੰਮੀ ਨੂੰ ਲਾਈਟਾਂ ਜਗਾ ਕੇ ਵਿਖਾਉਣੀਆਂ, ਕਿੱਥੋਂ ਜਗਦੀਆਂ ਭਲਾ?
ਕਿਹੜੇ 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 ਸਿਰ ਲਾਇਆ ਇੱਥੇ ਜਗਾਓ। ਉੱਪਰ ਵਾਲੇ ਸੋਚ ਲੈਣੀ ਜੀ, ਉੱਪਰ ਵਾਲੇ।
ਕੋਈ ਨੀ, ਇਹ ਵੀ ਜਗਾ ਦੋ। ਵਾਹ ਵਾਹ, ਚਾਨਣ ਹੀ ਕਰਤਾ ਈ। ਰਾਤ ਨੂੰ ਪਤਾ ਲੱਗਣਾ ਹੈ।
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਪਿਆਰੀਆਂ ਲਾਈਟਾਂ।
ਅਜੇ ਬਾਕੀ ਆ ਇਹ ਪੇਂਟ ਦੀ ਗੱਲ ਆਉਂਦੀ ਆ, ਪੇਂਟ ਸਹੀ ਨਹੀਂ ਆਂਦੀ ਆ, ਪੇਂਟ ਬਦਲ ਦੋ।
ਡੈਡੀ ਜੀ, ਮੈਂ ਪਤਾ ਕੀ ਕਹਿਣ ਡਈ, ਮੈਂ ਕਿਹਾ ਉਹ ਗੋਲਡਨ ਨਹੀਂ ਕਰਾਉਣੇ ਚਾਹੀਦੇ, ਮੈਂ ਕਿਹਾ ਇਹ ਵੀ ਵਾਈਟ ਕਰਾਉਣੇ ਚਾਹੀਦੇ ਸੀ।
ਹਾਂ, ਇੱਥੇ ਘਾਹ ਜਿਹਾ ਮੈਂ ਕਿਹਾ ਲਾ, ਉਹ ਘਾਹ ਲਿਆ ਕੇ ਇੱਥੇ ਘਾਹ ਲਾ ਦੇਣੇ ਇਹਦੇ ਵਿੱਚ।
ਵਾਈਟ ਗੰਦੇ ਵੀ ਹੋ ਜਾਂਦੇ।
ਸੋਹਣੇ ਲਗਾ ਜੋ ਕਰਾਏ ਫਿਰ ਇੱਕੋ ਜਿਹੇ ਸੋਹਣੇ ਲੱਗਣੇ ਸੀ, ਉਹ ਗੋਲਡਨ ਤੇ ਵਾਈਟ ਕਰਾ ਤੇ।
ਲਾ ਲਓ ਬੱਤੀ ਥੱਲੇ ਆਉਂਦਾ ਦਿਲ ਨਹੀਂ ਹੁੰਦਾ ਇਹਦਾ। ਜਦੋਂ ਥੱਲੇ ਆਉਂਦਾ ਜਿਹੜਾ ਲੋਕ
ਅੱਗੇ ਸੁੱਕਣ ਤੇ ਟਾਈਮ ਲੱਗ।
ਹੁਣ ਅੰਦਰ ਜੋ ਹੋ ਗਿਆ ਠੀਕ ਆ।
ਆਉਂਦਾ ਫ੍ਰੀ ਦੇ ਵਿੱਚ
ਮੈਂ ਹੁਣੇ ਲਾ ਕੇ ਹਟੀ ਪੋਚਾ ਪਾਚਾ ਇੱਕ।
ਇਹਦੇ ਨਾਲ ਪਤਾ ਵੱਜੂਗਾ ਜੇ ਲਾਇਆ।
ਮੰਮੀ ਤੈਨੂੰ, ਮੰਮੀ ਤੁਹਾਨੂੰ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰਾਜਾ।
ਸੋਨੇ ਤੂੰ
ਚਾ ਚਾ ਕਾ ਚਾ ਖਾਲੀ ਤੇਰੀਆਂ ਰੋਟੀਆਂ ਤੇ
ਵੇਖਦਾ ਵੇਖਦਾ
ਚਾ ਚਾ ਚਾ।
ਇਸੇ ਹੁਣੇ ਮੁੰਡਾ ਕੰਮ ਕਰਨ ਡਿਆ, ਉਹ ਵੀ ਬੜੇ ਲਾਡ ਕਰਨ ਡਿਆ ਸੀ, ਇਹਨੂੰ ਚੁੱਕੀ ਫਿਰਨ ਡਿਆ ਸੀ।
ਲੱਕੀ ਚਲ ਗਿਆ।
ਇਹ ਲੈਣ ਗਏ ਹੋਏ ਆ ਉਹ ਸਾਹਮਣੀ ਦੁਕਾਨ ਤੋਂ ਪੋਚਾ ਪੋਚਾ ਲਾਉਣਾ ਨਾ ਜੇ ਕਰੈਕਰੀ ਸਟੋਰ ਤੋਂ।
ਹਰਪ੍ਰੀਤ ਸੁੱਤਾ ਤੇ ਇੱਧਰ ਕਰਨ ਕਰ ਰਹੀ ਸਾਫ ਸਫਾਈ। ਕਰੋ ਕਰੋ। ਲੈ ਵੀ ਕਰਨ ਵਿਚਾਰੀ ਘਰੇ ਵੀ ਕੰਮ ਕਰਦੀ ਆ ਤੇ ਇੱਥੇ ਮੈਂ ਕਿਹਾ ਚੱਲ ਥੋੜੀ ਬਹੁਤ ਮੈਨੂੰ ਹੈਲਪ ਕਰਾ, ਅੱਜ ਇਕੱਲੇ ਆਏ ਮੈਂ ਇੱਥੇ, ਮੈਂ ਕਿਹਾ ਚੱਲ ਮੈਨੂੰ ਹੈਲਪ ਕਰਾ ਦੇ ਥੋੜੀ ਬਹੁਤ। ਸ਼ੀਸ਼ਾ ਸ਼ੀਸ਼ਾ ਫਿੱਟ ਕਰਤਾ ਆਪਾਂ ਤੇ ਹੁਣ ਮਹਾਰਾਜ ਦੀ ਫੋਟੋ ਲੱਗਿਆ ਫਿੱਟ ਕਰਨ ਇੱਥੇ। ਡੈਡੀ ਮੰਮੀ ਹੁਣੇ ਆਇਆ ਸੀ, ਚੱਲ ਗਏ ਆ। ਆਹ ਬੋਰਡ ਬੋਰਡ ਵੀ ਲੱਗ ਗਿਆ ਇੱਧਰਲੀ ਸਾਈਡ, ਇਹ ਤੁਹਾਨੂੰ ਜਗਾ ਕੇ ਦੱਸਦੇ ਹਾਂ ਠਹਿਰ ਕੇ। ਆਹ ਤਾਰ ਲਮਕਣ ਡਈ, ਚੁੱਕਣੀ ਆ ਤਾਂ। ਤੇ ਆਹ ਕਾਊਂਟਰ ਬਾਹਰ ਹੀ ਰੱਖਿਆ ਫਿਲਹਾਲ ਇੱਥੇ। ਇਹਦੇ ਮੈਟ ਲੱਗਾ ਮੈਂ ਵਿਛਾਉਣ ਤੇ ਕਿੰਨ ਕਹਿੰਦੇ ਪੋਚਾ ਲੈ ਕੇ ਆਇਆ ਨਵਾਂ।
ਵਧੀਆ ਪੋਚਾ ਕਹਿੰਦਾ ਦੋ ਸੌ ਰੁਪਏ ਦਾ, ਦੋ ਸੌ ਤੋਂ ਫਿਰ ਡੇਢ ਸੌ ਤੋਂ ਆ ਗਿਆ। ਧਿਆਨ ਨਾਲ ਇਹ ਉੱਪਰੇ ਰਹਿਣ, ਉੱਪਰਲੀ ਸਾਈਡ ਰਹਿਣ ਦੇ, ਬਾਅਦ ਚ ਕਰ ਦਾਂਗੇ। ਰਹਿਣ ਦੇ, ਸਮਾਨ ਪਿਆ ਮੈਂ ਬਾਅਦ ਚ ਚੱਕ ਦਾਂਗਾ। ਇੱਥੇ ਹਾਏ ਇੱਧਰਲੇ ਛੱਡਦੇ ਜੇ ਇਹਨਾਂ ਨੂੰ ਤੇ ਬਾਅਦ ਚ ਹੋ ਜਾਏਗਾ। ਆਹ ਮਾੜਾ ਜਿਹਾ ਮਾਰ ਛੱਡ ਕੇ ਨਾ ਪੋਚਾ ਜਿਹਾ ਯਾਰ, ਫਿਰ ਮੈਂ ਵਿਛਾਵਾਂ ਮੈਟ ਜਿਹਾ। ਟਾਈਮ ਹੋ ਗਿਆ ਛੇ ਵਜੇ ਦਾ ਤੇ ਲੱਗੇ ਮੈਟ ਵਿਛਾਉਣ। ਮੈਂ ਕਿਹਾ ਚੱਲ ਮੈਟ ਵਿਛਾ ਦਿੰਦੇ ਆ, ਵਿਛਾਉਣਾ ਤੇ ਪੈਣਾ ਹੀ ਆ। ਵੀ ਹਰਫਤਿਹ ਸਿੰਘ ਉੱਠ ਗਿਆ, ਹੁਣੇ ਸੁੱਤਾ ਹੈ। ਹਾਂਜੀ, ਉੱਠ ਗਿਆ ਸੀ।
ਓਈਆਂ ਓਈਆਂ ਕਰਨ ਡਿਆ।
ਛੇ ਚਲੋ ਇਹ ਮੈਟ ਵਿਛਾਈ ਆ ਮੇਰਾ ਪੁੱਤ, ਮੈਟ ਵਿਛਾਈ ਦੋਵੇਂ ਜਾਣੇ। ਹੁਣ ਕਰੋ ਚੈੱਕ ਕਿਵੇਂ ਲੱਗਣ ਦੀ ਡੈਕੋਰੇਸ਼ਨ। ਆਹ ਝੂਮਰ ਵਧੀਆ ਲੱਗਣਾ ਨਿਗਾਹ ਜਿਹਾ ਕਰਨ।
ਹੂੰ, ਇਹ ਮੈਨੂੰ ਬਹੁਤ ਪਿਆਰਾ, ਪਰ ਇਹਦੀ ਲਾਈਟ ਨਹੀਂ ਘੱਟ।
ਆਹ ਲਾਈਟ ਡੈਕੋਰੇਸ਼ਨ ਵਾਸਤੇ ਨਾ ਲਾਈਟ ਲੂਟ ਦੇ ਵਿੱਚ ਹੁੰਦੀ। ਇਹ ਦੋ ਲਾਈਟਾਂ ਬਦਲਦੀਆਂ ਵਾ ਕਿ ਆਵੇ ਇਹ ਪੀਲੀ ਹੁੰਦੀ ਆ, ਪੀਲੀ ਹੋ ਗਈ, ਚਿੱਟੀ ਹੋ ਗਈ। ਆ ਮੈਂ ਵਿਛਾ ਲਾਂ ਯਾਰ ਹੁਣ।
ਇਹ ਲੱਗੇ ਨੇ ਮੈਟ ਵਿਛਾਉਣ, ਇਕੱਲੇ ਲੱਗੇ ਨੇ, ਨਹੀਂ ਤੇ ਮੈਂ ਹੈਲਪ ਕਰਾਦਾ, ਹਰ ਫਤਿਹ ਨੇ ਵੀ ਫਿਰ ਵੇਖਣਾ ਹੁੰਦਾ, ਫਿਰ ਮੁਸ਼ਕਲ ਹੋ ਜਾਂਦੀ ਇਕੱਲਿਆਂ ਨੂੰ। ਕਲਰ ਵੀ ਸੋਹਣਾ ਮੈਟ ਦਾ।
ਹੁਣ ਕਹਿ ਦੇ
ਹਾਂਜੀ, ਕਿੰਨਾ ਕੁ ਰਹਿ ਗਿਆ? ਲੱਗ ਗਿਆ ਸਾਰਾ?
ਲੈ ਵਿਛਣਾ ਆ ਗਿਆ।
ਠੀਕ ਠੀਕ। ਆਹੋ, ਇਹਦੀ ਮਿਹਨਤ ਵੀ ਬੜੀ ਹੈ, ਇਕੱਲਿਆਂ ਦੇ ਨਾਲ ਔਖਾ ਹੁੰਦਾ। ਬਾਕੀ ਇਹ ਕਿ ਦੁਕਾਨ ਬਹੁਤ ਸੋਹਣੀ ਹੋ ਗਈ ਤੇ ਤੁਹਾਨੂੰ ਵਧਾਈਆਂ ਮੇਰੇ ਵੱਲੋਂ ਬਹੁਤ ਜ਼ਿਆਦਾ।
ਲੈ ਵੀ ਕਾਊਂਟਰ ਵੀ ਆਪਾਂ ਕਰਤੇ ਆ ਸੈੱਟ ਤੇ ਆ ਮੈਟ ਵੀ ਵਿਛਾਤਾ ਥੱਲੇ, ਗ੍ਰੇ ਕਲਰ ਦਾ ਮੈਟ ਵਿਛਾਤਾ ਆਪਾਂ ਤੇ ਬਾਹਰ ਘਾਹ ਘੂ ਲਿਆ ਕੇ ਵਿਛਾ ਦਾਂਗੇ ਬਾਹਰਲੇ ਬੰਨੇ, ਜੋ ਵੀ ਹੋਏਗਾ ਸੈਟਿੰਗ ਵੈਟਿੰਗ। ਬਾਹਰ ਲਾਤੀ ਅੱਗ, ਜੋ ਵਾਧੂ ਘੱਟ ਸਮਾਨ ਸਾੜਤਾ। ਇੱਥੇ ਲੱਗੇ ਆ ਫੋਟੋ ਲਾਉਣ ਮਹਾਰਾਜ ਦੀ ਤੇ ਉਹ ਘਾਹ ਪਿਆ, ਉਹ ਘਾਹ ਇੱਥੇ ਲਵਾਉਣਾ ਵਾ ਕਿਉਂਕਿ ਉਹ ਜਦੋਂ ਵੀਰ ਆਉਣਗੇ ਨਾ ਕੱਲ੍ਹ ਬੱਤੀ ਵਾਲੇ, ਆਹ ਬੋਰਡ ਬਾੜਾਂ ਦਾ ਕੰਮ ਕਰਵਾ ਕੇ ਨਾ ਐਮ ਐਮ ਸੀ ਵਿੱਚ ਕਰਾ ਕੇ ਤੇ ਘਾਹ ਲਵਾ ਦੇਣਾ ਵਾ। ਹਾਂਜੀ, ਤੁਸੀਂ ਕੀ ਕਰਨ ਡੇ? ਹਾਂਜੀ, ਕੀ ਕਰਨ ਡੇ?
ਇਸ ਵੇਲੇ ਵੀਡੀਓ ਬਣਾਉਂਦੀ ਆ।
ਤੇ ਰੈਕ ਰੂਕ ਆਪਾਂ ਕਰਨੇ ਆ ਫਿੱਟ, ਫਿਕਸ ਕਰ ਦੇਣੇ ਆ। ਬਾਕੀ ਫਾਈਨਲ ਹੋ ਹੀ ਗਿਆ ਤਕਰੀਬਨ ਕੰਮ ਦੁਕਾਨ ਦਾ।
ਕਿੰਨੇ ਦਿਨ ਹੋ ਗਏ ਘਰ ਰੱਖੀ ਸੀ ਫੋਟੋ, ਤੇ ਮੈਂ ਕਿਹਾ ਲਾ ਦੋ, ਕਹਿੰਦੇ ਲਾ ਦਿੰਨੇ। ਮੈਂ ਵੀ ਦੇਖੀ ਨੀ ਗੀ ਫੋਟੋ ਬਾਬਾ ਜੀ ਦੀ, ਹੁਣ ਮੈਂ ਵੀ ਦੇਖਾਂਗੀ।
ਲੈ ਉਦੋਂ ਦੀ ਗੱਡੀ 'ਚ ਪਈ ਲੈ ਆ ਲੈ ਮੰਗਵਾ
ਹੈ ਤੇ ਬਾਬਾ ਜੀ ਦੀ ਫੋਟੋ ਕੋਈ ਵੀ ਹੋਵੇ ਸੋਹਣੀ ਹੁੰਦੀ ਹੈ।
ਇੱਥੋਂ
ਵੱਡੀ ਫੋਟੋ ਬਣਵਾਈ ਆਪਾਂ। ਇੱਧਰ ਸ਼ੀਸ਼ਾ ਲੱਗਾ ਸਾਹਮਣੇ।
ਮਾਰ
ਵਾਓ, ਕਿੰਨੀ ਪਿਆਰੀ ਫੋਟੋ, ਕਿੰਨੀ ਸੋਹਣੀ ਨਾ ਹਨਾ, ਮੇਰੇ ਮਨ ਪਸੰਦ ਦੀ ਬਹੁਤ ਪਿਆਰੀ ਫੋਟੋ।
ਆ ਲਾ ਦੀ ਨੁਕਰਾਂ ਜੀ।
ਨਹੀਂ, ਰਹਿਣ ਦੋ ਭਾਵੇਂ।
ਰਹਿੰਦੀ
ਲਾ ਦੋ, ਲਾ ਦੋ, ਲਾਉਣੀ ਆ ਤੇ ਲਾ ਦੋ।
ਆ ਵੱਖਰਾ ਮੈਂ ਇਹਦੇ ਉੱਪਰ ਮੈਂ ਕਿਹਾ ਆ ਚੱਲ ਆ
ਹੂੰ, ਕਿੰਨੀ ਸੋਹਣੀ ਲੱਗਣ ਡਈ।
ਆ ਲੱਗੇ ਆ। ਹਾਂ, ਤੂੰ ਬੜਾ ਕੱਢਿਆ ਤੂੰ ਚੰਗਾ
ਬਾਬਾ ਜੀ ਦੀ ਫੋਟੋ ਹਾਰ। ਤੁਹਾਨੂੰ ਵਧਾਈਆਂ ਜੀ, ਅੱਜ ਮੇਰੀ ਭਾਬੀ ਆਈ।
ਕਾਕਾ ਕਿੱਥੇ? ਦੱਸ ਕਦੇ।
ਵਧਾਈਆਂ ਲਿਆ ਜੀ,
ਵਧੀਆ ਵਧੀਆ, ਹੋਰ ਠੀਕ? ਵਧੀਆ। ਵਧੀਆ। ਇੱਧਰ ਮੇਰਾ ਵੀਰ ਵੀ ਆਇਆ, ਵਧਾਈਆਂ।
ਵਧਾਈਆਂ ਵੀ, ਵਧਾਈਆਂ, ਵਧਾਈਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਕਾਕਾ ਸੁੱਤਾ? ਕਿੱਦਾਂ ਸੁੱਤਾ ਵਾ?
ਹੂੰ, ਉਹ ਵਿਚਾਰੇ ਨੂੰ ਪਾਇਆ ਪਹਿਲਾਂ ਇੱਥੇ ਲੰਮੇ ਪਾਇਆ ਪਾਇਆ ਸੀ ਤੇ ਮੈਂ ਡੇਗ
ਬਹੁਤ ਸੋਹਣਾ।
ਅੱਛਾ, ਆਹੋ, ਵਧੀਆ ਵਾ, ਹਰਗੁਣ ਵਾਂਗੂ।
ਨਾ ਪਵੇ ਵੀ, ਫਿਰ ਉੱਥੇ ਪਵਾਤਾ।
ਆਹ ਬਾਬਾ ਦੀਪ ਸਿੰਘ ਦੀ ਫੋਟੋ ਹੈ।
ਹੂੰ, ਮੈਂ ਵੀ ਸ਼ਾਮੀ ਆਈ ਇਹਨਾਂ ਦੇ ਨਾਲ, ਇਹ ਡੇ ਕਰਨ ਤੇ ਮੈਂ ਕਿਹਾ ਮੈਨੂੰ ਲੈ ਜਾਓ ਵੀ।
ਅੱਛਾ, ਵਧੀਆ ਵਾ, ਸੋਹਣਾ ਵਾ
ਅੱਛਾ ਅੱਛਾ, ਆ ਆ ਵਧੀਆ ਕੀਤਾ ਵੀ ਭਾਜੀ। ਆਹ ਤਾਂ ਮੈਂ ਕਹਿੰਦਾ ਤੇਰੇ ਕਰਕੇ ਵੀ ਤਾਂ ਫਿਰ ਨਜ਼ਾਰੇ ਵੱਜ ਗਏ ਤੇਰੇ
ਬਹੁਤ ਕੀਤਾ
ਆਹ ਤਾਂ ਮੈਂ ਕਹਿੰਦਾ ਤੇਰੀ ਕਰਕੇ ਵੀ ਤਾਂ ਨਜ਼ਾਰੇ ਵੱਜ ਗਏ ਕੰਮ ਕਰਕੇ
ਪਸੰਦ ਆਇਆ? ਠੀਕ।
ਪਾਉਣਾ ਪਾਉਣਾ ਤੇ ਪੈਣਾ ਹੀ ਆ
ਇੱਧਰ ਦੋਵੇਂ ਸਲਾਏ ਪਏ ਆ।
ਨਹੀਂ, ਉੱਥੇ ਅਗਲੇ ਬੰਨੇ ਫਾਈਵ ਤੇ ਲਾ ਦੋ, ਫਾਈਵ ਉਹ ਲਾ ਦੋ।
ਮੁੜ ਕੇ।
ਨਹੀਂ, ਓਦਾਂ ਕਮਲੀ ਮੋਟੀ ਆ।
ਤੇ ਕਿਹਨੇ ਪੈਨਸਲ ਲੱਭੀ ਤੈਨੂੰ ਭਲਾ ਇੱਥੇ ਕੰਮ ਕਰਦੇ ਆ?
ਹੁਣ ਮੌਸਮ ਚੇਂਜ ਹੋ ਗਿਆ।
ਲੱਲਾ ਉੱਠ ਗਿਆ, ਲੱਲੋ ਕੋਟੀ ਮੋਟੀ ਜੀ।
ਮੈਂ ਕਰ ਪੈਨਸਲ ਲੱਭੀ ਤੈਨੂੰ ਕੰਮ ਕਰਦੇ ਆ ਤੋਂ?
ਮੈਂ ਸਕੂਲ ਜਾਂਦੀ।
ਘਰ ਦੇ ਮੈਂਬਰ ਚੋਰੀ ਕਰੀ ਜਾਣ ਡੇ ਪੈਨਸਲਾਂ ਦੇ।
ਸਕੂਲ ਨਹੀਂ ਜਾਂਦੀ ਹੁਣ, ਮਤਲਬ ਇੱਥੇ ਨਿਸ਼ਾਨ ਲਾਉਣਾ ਵਾ।
ਹੁਣ ਸਾਰਾ ਕੰਪਲੀਟ ਹੋ ਗਿਆ।
ਬਸ ਆਪਣਾ ਕੰਪਲੀਟ ਹੀ। ਹੁਣ ਸਵੇਰੇ ਇੱਕ ਕੰਮ ਕੱਢ ਦੀ ਤੇ ਫਿਰ ਮਾਲ ਲਿਆਈਏ।
ਮੈਂ ਕਿਹਾ ਸਵੇਰੇ ਕਾ ਕੰਮ ਤੇ ਨਾ ਜਾਓ ਤੇ ਕੱਪੜੇ ਲਿਆਈਏ।
ਫਿਰ ਕੰਮ ਤੇ ਫਿਰ ਕੰਮ ਕਰ ਕੰਮ ਕਰ ਵੀ ਹੁਣ ਉੱਥੋਂ ਵੀ ਹੁਣ ਕੰਮ ਲਿਆਂਦਾ ਕਿਸੇ ਦਾ ਮਾਲ ਮੂਲ।
ਨਹੀਂ ਨਹੀਂ ਨਹੀਂ, ਕੰਮ ਕਰ ਦੋ ਯਾਰ, ਮੁੜ ਕੇ ਮੁੜ ਕੇ ਮਹਾਰਾਜ ਦੀ ਕਿਰਪਾ ਨਾਲ ਤੁਹਾਡਾ ਟਾਈਮ ਹੀ ਨਹੀਂ ਲੱਗਣਾ ਵੀ ਐਵੇਂ।
ਕੰਮ ਇੱਕ ਦੋ ਫੜਨੇ ਆ, ਫੜੇ ਨਹੀਂ ਕਰਨੇ ਪੈਣੇ।
ਇਹ ਤੁਹਾਨੂੰ ਇੱਕ ਦਿੱਕਤ ਆਉਣੀ ਗਾਂ, ਚਲੋ ਤੁਹਾਡਾ ਬੱਚਾ ਜਦੋਂ ਤੁਰਨ ਲੱਗ ਪਿਆ, ਮੇਰਾ ਭਾਣਜਾ, ਤੇ ਉਦੋਂ ਬਸ ਤੁਸੀਂ ਫੜਨ 'ਚ ਹੀ ਰਹਿਣਾ ਬਾਹਰ ਵੇਖੀ।
ਇਹਨੇ ਕੱਪੜੇ ਖਿਲਾਰੀ ਜਾਇਆ ਕਰਨੇ ਤੇ ਹਰਗੁਣ
ਹਾਂ।
ਇਹਨੇ ਕੱਪੜੇ ਤੇ ਉਹ ਨਹੀਂ ਕੋਈ ਦਿੱਕਤ, ਉਹ ਨਹੀਂ, ਬੱਚਾ ਅੰਦਰ ਬੋਰ ਹੋ ਜਾਂਦਾ, ਉਹਨੇ ਆਖਣਾ ਮੈਨੂੰ ਬਾਹਰ ਲੈ ਕੇ
ਨੇ ਹਰਗੁਣ ਨੇ ਸਭ ਕੁਝ।
ਬਾਹਰ ਜਾਣਾ।
ਚੱਲੋ। ਉਹਨੇ ਬਾਹਰ ਨੂੰ ਭਾਜੀ ਬਹੁਤ ਜਾਇਆ ਕਰਨਾ ਭੱਜ ਭੱਜ, ਵੇਖਿਓ, ਉੱਡ ਉੱਡ ਬਾਹਰ ਨੂੰ, ਉੱਡ ਉੱਡ ਬਾਹਰ ਨੂੰ ਵੇਖਿਓ।
ਇਹਨਾਂ ਨੇ ਕੰਪਲੀਟ ਕਰਨਾ, ਦੋਵਾਂ ਨੇ ਮਿਲ ਕੇ ਖਲਾਰਾ ਪਾਇਆ ਕਰਨਾ।
ਹੁਣ ਤੇ ਇਹਨਾਂ ਵਾਸਤੇ ਫਿਰ
ਲੈ ਵੀ ਇੱਧਰ ਲਾਤੀ ਆ ਬਾਬਾ ਜੀ ਦੀ ਫੋਟੋ।
ਆਹ ਲਾ ਦਿੰਦੇ, ਨਹੀਂ ਤੇ ਨੁੱਕਰਾਂ ਤੋਂ ਆਹ ਕਾਗਜ਼ ਵਾਈਟ ਜੇ ਲਾ ਦੋ।
ਹਾਂਜੀ, ਬਾਹਰ
ਰਹਿਣ ਦੇ ਅਜੇ ਕਿ ਅਜੇ ਮਾਲ ਮੂਲ ਰੱਖ ਲਓ ਪਹਿਲਾਂ, ਫਿਰ ਲਾਸਟ ਤੇ ਲਾਇਓ ਜਦੋਂ ਪੂਰੀ ਦੁਕਾਨ ਰੈਡੀ ਹੋ ਜੂਗੀ ਨਾ, ਉਦੋਂ ਲਾਇਓ।
ਆ ਥੱਲੇ ਥੋੜਾ ਫਰਕ ਦੱਸਦਾ ਨਾ।
ਹੂੰ।
ਹਨਾ ਫਰਕ ਆ ਨਾ ਥੱਲੇ।
ਕਿੱਧਰੋਂ ਭਾਜੀ? ਉਧਰੋਂ ਵੀ ਤਾਂ ਚੁੱਕ- ਤਾਂ ਜਾਣੀ ਫੋਟੋ ਪਰਲੀ ਸਾਈਡ ਤੋਂ ਵੀ, ਉਧਰੋਂ ਤਾਂ ਜਾਣੀ ਭਾਜੀ ਪਰਲੀ ਸਾਈਡ ਤੋਂ ਫੋਟੋ। ਤੁਹਾਨੂੰ ਦੱਸਦਾ ਮੈਂ ਕਿੰਨੀ ਜਾਣੀ, ਚੁੱਕੋ ਉਧਰੋਂ।
ਉਦਾਂ ਲੈਵਲ ਤੇ ਲਾਇਆ ਯਾਰ।
ਨਹੀਂ।
ਚਲੋ ਵੀ ਚੱਲੇ ਹੁਣ ਘਰ ਨੂੰ ਵਾਪਸ, ਲੇਟ ਹੋ ਗਏ ਬੜੇ, ਸਾਡੇ ਕਰਕੇ ਆਏ ਬੰਦ ਕਰਕੇ।
ਚੰਗਾ ਜੀ, ਓਕੇ।
ਚਲੋ ਠੀਕ ਆ ਫਿਰ।
ਚਲੋ ਠੀਕ ਆ, ਮੈਂ ਦੋਵਾਂ ਨੂੰ ਮਿਲ ਲੈਣਾ।
ਸੋਫੀਆ,
ਠੀਕ ਆ, ਚਲੋ ਜੀ, ਚੰਗਾ।
ਇਹਨੂੰ ਮਿਲ ਲਓ ਟਿੱਡੂ ਨੂੰ।
ਉਧਰ ਵੇਖ,
ਇਹ ਮੂੰਹ ਹੀ ਨਹੀਂ
ਇੱਧਰ
ਉਧਰ ਵੀ ਕੈਮਰੇ 'ਚ ਵੇਖ, ਇੱਧਰ ਵੇਖ, ਮੰਮਾ ਵੀਡੀਓ ਬਣ ਰਹੀ ਓ।
ਉਹ ਜ਼ਿਆਦਾ ਲਾਈਟ ਵੱਲ ਵੇਖਣ ਡਿਆ, ਗੱਡੀ ਆਉਣ ਡੇ।
ਉਹ ਨਜ਼ਾਰੇ ਲੈਣਾ ਕਾਰਾਂ ਕੂਰਾਂ ਦੇ ਨਜ਼ਾਰੇ ਡਿਆ ਲੈਣ।
ਇੱਧਰ ਵੇਖ ਸੋਹਣੇ।
ਇੱਧਰ ਵੇਖ,
ਇੱਧਰ ਵੀ ਲਾਈਟ ਜਗਣ ਡਈ ਆ, ਇੱਧਰ ਵੀ ਜਨ ਦੀਵਾ ਜਗਣ ਡਿਆ।
ਉਹ ਵੀ ਲਾਈਟ, ਹੋਈ ਲਾਈਟ। ਹਾਂ, ਬਾਏ ਬਾਏ।
ਉੱਠਿਆ ਨਾ ਲੱਗਦਾ ਹੁਣੇ ਅਜੇ ਹਨਾ।
ਠੰਡੇ ਲੱਗਿਆ ਤੂੰ। ਚੰਗਾ, ਓਕੇ ਪੁੱਤ, ਬਾਏ।
ਨਹੀਂ, ਮੇਰੇ ਹੱਥ ਨਿੱਘੇ ਆ। ਜਾਣਾ ਈ? ਇਹ ਜਾਣਾ ਈ।
ਚੱਲ ਚੰਗਾ, ਤੇਰਾ ਕੋਲ ਯਾਰ ਦੁੱਧ ਦੀ ਸਮੈਲ ਆਉਂਦੀ, ਛੀ ਛੀ ਗੰਦਾ।
ਚਲੋ ਠੀਕ ਆ ਫਿਰ। ਚਲੋ ਠੀਕ ਆ ਫਿਰ, ਚੰਗਾ
ਠੀਕ ਆ।
ਓਕੇ ਬਾਈ, ਸਤਿ ਸ਼੍ਰੀ ਅਕਾਲ।
ਚੰਗਾ, ਓਕੇ, ਧਿਆਨ ਨਾਲ ਜਾਇਓ। ਚੰਗਾ ਠੀਕ।
ਠੀਕ।
ਚਲੋ ਵੀ ਆਪਾਂ ਵੀ ਚੱਲੀਏ ਘਰ ਹੁਣ। ਪਤਾ ਚੱਲੀਏ ਘਰ ਨੂੰ ਹੁਣ। ਆਹੋ ਚੱਲੀਏ ਘਰ ਨੂੰ ਬਾਊ। ਤੂੰ ਤੇ ਉਈਆਂ ਉਈਆਂ ਕਰਕੇ ਛੋਈਆਂ ਵੀ ਕਰ ਲੀਆਂ ਸੀ। ਆਹੋ ਨੀ ਛੋਈਆਂ ਕਰ ਲੀਆਂ ਸੀ ਬਾਊ ਨੇ ਕਿ। ਚੱਲੀਏ ਚੱਲੀਏ ਹੁਣ, ਟਾਈਮ ਹੋ ਗਿਆ ਬਹੁਤ, ਬੱਲੇ ਬੱਲੇ ਦਸ ਵੱਜ ਗਏ ਹੈਂ। ਲਓ ਜੀ ਪਹੁੰਚ ਚੁੱਕੇ ਆ ਘਰ। ਲੈ ਵੀ ਅੱਜ ਦੁਕਾਨ ਦਾ ਕੰਮ ਖਲਾਸ ਹੋ ਗਿਆ ਨਾ, ਖਤਮ ਹੋ ਗਿਆ।
ਮੈਂ ਕਰਵਾਇਆ ਨਾਲ ਹੈਲਪ, ਮੈਂ ਥੱਕ ਗਈ ਅੱਜ।
ਹਾਂ ਤਾਂ ਮੁੱਕਾ। ਅੱਛਾ ਲੈ ਵੀ ਨੇ ਕਿਰਨ ਨੇ ਵੀ ਥੋੜਾ ਬਹੁਤ ਕੰਮ ਕਰਵਾਇਆ ਨਾਲ, ਉੱਥੇ ਝਾੜੂ ਪੋਚਾ ਕੀਤਾ, ਫਿਰ ਸਾਫ ਸਫਾਈ ਕਰਕੇ ਤੇ ਫਿਰ ਆਪਾਂ ਮੈਟ ਵਿਛਾ ਤਾ ਹੇਠਾਂ। ਹਾਂਜੀ ਹਾਂਜੀ ਤੁਸੀਂ ਕੀ ਕਹਿੰਦੇ ਜੀ? ਮੈਟ ਵਿਛਾ ਕੇ ਤੇ ਵੀਰ ਅੱਜ ਉਹ ਫਲੈਕਸ ਬੋਰਡ ਵੀ ਲਾਉਣ ਆਇਆ ਸੀ ਉੱਪਰਲੀ ਸਾਈਡ, ਉਹ ਵੀ ਲਾਤਾ ਵਾ। ਤੇ ਹੋਰ ਆਪਾਂ ਦਿਹਾੜੀ ਡੰਗ ਦੇ ਵਿੱਚ ਆਪਾਂ ਓਪਨਿੰਗ ਕਰਨੀ ਆ, ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ ਤੇ ਪਿਆਰ ਦਿਓ ਵੱਧ ਤੋਂ ਵੱਧ, ਠੀਕ ਜੇ। ਅਬ ਨਵਾਂ ਕੰਮ ਆਪਾਂ ਸ਼ੁਰੂ ਕਰਨ ਲੱਗੇ। ਹਰ ਫਤਿਹ ਲੱਗਾ ਸ਼ੁਰੂ ਕਰਨ ਕੰਮ ਹੈਂ। ਕਿਉਂ ਹਰ ਫਤਿਹ? ਕਿਆ ਪਿਆਰ ਦਿਓ, ਮੈਂ ਲੱਗਾ ਕੰਮ ਸ਼ੁਰੂ ਕਰਨ। ਕਿਉਂ ਵੀ? ਆਹੋ ਸਾਰਿਆਂ ਨੂੰ ਕਹਿਣਾ ਹੀ। ਤੇ ਕੰਮ ਫਿਲਹਾਲ ਉੱਥੇ ਬਿਜਲੀ ਵਾਲੇ ਦਾ ਰਹਿ ਗਿਆ ਥੋੜ੍ਹਾ ਜਿਹਾ, ਬਾਕੀ ਦੇ ਕੰਮ ਕੰਪਲੀਟ ਆ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਤੇ ਦੀਪ ਹੁਣੀ ਆਇਆ ਸੀ, ਚਲੋ ਵੀ ਥੋੜ੍ਹਾ ਟਾਈਮ ਉਹ ਆਪਣੇ ਸਲੂਨ ਤੋਂ ਛੁੱਟੀ ਕਰਕੇ ਤੇ ਇੱਧਰ ਨੂੰ ਆਏ ਸੀ, ਉਹ ਅੱਧਾ ਘੰਟਾ ਪੌਣਾ ਘੰਟਾ ਰੁਕ ਗਏ, ਵਧੀਆ ਟਾਈਮ ਪਾਰ ਹੋ ਗਿਆ। ਚਲੋ ਗੱਲਾਂ ਬਾਤਾਂ ਕਰਦੇ ਰਹੇ, ਮੈਂ ਨਾਲੇ ਕੰਮ ਧੰਦਾ ਕਰਦਾ ਰਿਹਾ ਉੱਥੇ। ਤੇ ਬਸ ਲਾਈਟ ਦਾ ਥੋੜ੍ਹਾ ਜਿਹਾ ਕੰਮ ਰਹਿ ਗਿਆ, ਸੋ ਸੱਚ ਨਾਲ ਕਰਨੇ ਅੰਦਰ, ਬਾਕੀ ਤਾਂ ਕੰਪਲੀਟ ਆ ਸਾਰਾ। ਨਹੀਂ ਹੁੰਦੀ ਗੱਲ ਕੋਈ, ਨਹੀਂ ਹੁੰਦੀ, ਨਹੀਂ ਹੁੰਦੀ। ਚਲੋ ਫਿਰ ਠੀਕ ਆ, ਮਿਲਦੇ ਆ ਤੁਹਾਨੂੰ ਫਿਰ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਦਿਲੋਂ, ਇੰਨਾ ਪਿਆਰ ਦਿੱਤਾ ਤੁਸੀਂ ਬਹੁਤ ਜ਼ਿਆਦਾ, ਤੇ ਹੁਣ ਅੱਗੇ ਵੀ ਆਪਣਾ ਪਿਆਰ ਇੱਦਾਂ ਬਣਾਈ ਰੱਖਿਓ। ਇਹ ਕੀ ਕਹਿੰਦਾ ਸੀ ਬਾਊ, ਕੀ ਕਹਿੰਦਾ ਸੀ? ਆਹੋ ਕਹਿੰਦਾ ਪਿਆਰ ਦਿੰਦੇ ਰਹੋ ਇਦਾਂ ਹੀ ਕਿ। ਆਹੋ ਹਰਫਤਿਹ ਨੇ ਦੁਕਾਨ ਖੋਲੀ ਆ। ਚਲੋ ਠੀਕ ਆ ਫਿਰ, ਕੰਮ ਹੋ ਗਿਆ ਖਤਮ ਦੁਕਾਨ ਦਾ, ਤੇ ਸਵੇਰੇ ਆਪਾਂ ਜਾਣਾ ਵਾ ਕੱਲ੍ਹ ਧੁੱਪ ਸੜੀ ਜਾ ਰਹੇ ਆ, ਡਾਊਨ ਸੀਲਿੰਗ ਕਰਨੀ ਇੱਕ ਤੇ ਇੱਕ ਕਮਰਾ ਤਿਆਰ ਕਰਨਾ, ਉਸ ਤੋਂ ਬਾਅਦ ਆਪਾਂ ਮਾਲ ਲੈ ਕੇ ਆਵਾਂਗੇ ਦੁਕਾਨ ਦਾ, ਕਿਉਂਕਿ ਉਹ ਵੀ ਜ਼ਰੂਰੀ ਹੈ, ਕਿਉਂਕਿ ਕਿੰਨੇ ਦਿਨਾਂ ਦਾ ਸਮਾਨ ਸਟਾਇਆ ਉੱਥੇ ਬੰਦਾ ਚੰਗਾ ਨਹੀਂ ਲੱਗਦਾ। ਆਪਾਂ ਆਪਾਂ ਦਾ ਇਹ ਕੰਮ ਨਹੀਂ ਹੈ ਕਿ ਇਹਨੂੰ ਖਰਾਬ ਨਹੀਂ ਆਪਾਂ ਕਰਦੇ, ਕਿਉਂਕਿ ਆਪਣਾ ਪੀ ਵੀ ਸੀ ਦਾ ਵੀ ਕੰਮ ਆ, ਯੂਵੀ ਸ਼ੀਟਾਂ ਦਾ, ਇਹ ਆਪਾਂ ਚਲੋ ਆਪਾਂ ਕਰਦੇ ਰਵਾਂਗੇ। ਦੀ ਸਾਂਸ ਵਾਲੀ ਕਿਰਨ ਕਰੇਗੀ ਤੇ ਬਾਕੀ ਆਪਣਾ ਕੰਮ ਇਹ ਚੱਲਦਾ ਰਹਿਣਾ। ਨੰਬਰ WhatsApp ਤੇ ਜਿਹੜਾ ਚੱਲਦਾ ਨੱਬੇ ਚਾਰ ਤੇਰਾਂ ਚਾਲੀ ਚਾਰ ਸਤਾਹਠ ਵਾਲਾ, ਇੱਥੇ ਤੁਸੀਂ ਮੇਰੇ ਵਰਕਿੰਗ ਵਾਸਤੇ ਮੈਨੂੰ ਮੈਸੇਜ ਕਰਿਓ ਤੇ ਆਪਾਂ ਕਿਸੇ ਤਰ੍ਹਾਂ ਦਾ wood working, P V C, down ceiling ਵਗੈਰਾ ਹੈ ਨਾ, ਯੂਵੀ ਸ਼ੀਟਾਂ ਲਾਉਣੀਆਂ ਹੋਣ ਤੇ ਕੰਮ ਕਰਾਉਣ ਲਈ ਮੈਸੇਜ ਜ਼ਰੂਰ ਕਰੋ। ਚਲੋ ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ। ਤੇ ਦੁਕਾਨ ਆਪਾਂ ਓਪਨ ਕਰ ਦੇਣੀ ਇੱਕ ਦੋ ਦਿਨਾਂ 'ਚ, ਤੇ ਪਿਆਰ ਦਿਓ। ਤੇ ਸਕਰੀਨ ਤੇ ਨੰਬਰ ਵੀ ਹੈ ਤੇ ਆਈਡੀ ਨੂੰ ਫੋਲੋ ਕਰ ਲਓ ਜਿਹੜੀ ਹੇਠ ਆ ਰਹੀ ਆ। Bye bye.